ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਬੀੜ ਰਾਊਕੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਸੁਖਪ੍ਰੀਤ ਸਿੰਘ ਲਾਡੋ, ਪਿੰਡ ਬੀੜ ਰਾਊਕੇ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
7508526309।
ਠੀਕ ਆ ਬਾਈ, ਇੱਕ ਨੰਬਰ ਇਹ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ?
ਬਈ ਪਹਿਲਣ ਝੋਟੀ ਆ ਆਹ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਹੋ ਗਏ 7-8 ਦਿਨ। ਆ ਖੜਾ ਮੂਹਰੇ ਬੱਚਾ।
ਬੱਚਾ ਕੀ ਹੈ ਜੀ?
ਬੱਚਾ ਕੱਟਾ।
ਠੀਕ ਹੈ ਜੀ। ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਜੀ 7 ਕਿਲੋ ਦੁੱਧ, ਭਲਾ ਕੋਈ ਦੋ ਡੰਗ ਲੀਟਰਾਂ ਨਾਲ ਮਿਲ ਲਵੇ, ਭਲਾ ਕੋਈ ਧਾਰ ਵੀ ਨਾ ਮਾਰੇ, ਉਵੇਂ ਝੱਗ ਝੁੱਗ ਵਾਲਾ ਦਾ 8 ਸਾਢੇ।
ਠੰਡੀ ਸੀਲ ਆ ਬਾਈ?
ਹਾਂਜੀ, ਠੰਡੀ ਸੀਲ ਆ, ਬੱਚਾ ਭੁੱਲੀ ਵੀ ਆ, ਚਾਟ ਪਾ ਕੇ ਚੋਈ ਆ, ਊਂ ਬੱਚੇ ਨੂੰ ਘੂਰ ਕੇ ਪਿਆ ਦਿੰਦੇ ਆ।
ਠੀਕ ਹੈ ਜੀ, ਜਾਨੀ ਚਾਟ ਪਾਓ ਤੇ ਬਹਿ ਜਾਓ।
ਹਾਂਜੀ।
ਠੀਕ ਹੈ ਜੀ।
ਬੱਚਾ ਭੁੱਲੀ ਵੀ ਆ, ਹੋ ਖੜਾ ਬੱਚਾ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਪਹਿਲਾ ਸੂਆ ਸੂਈ ਵੀ ਹੈ ਜੀ, ਬੱਚਾ ਤੁਹਾਡੇ ਸਾਹਮਣੇ ਹੈ ਜੀ। ਲਗਭਗ 10 ਕੁ ਦਿਨ ਸਮਾਂ ਬਾਈ ਦੱਸਦਾ ਕਿ ਹੋ ਗਿਆ ਸੂਈ ਨੂੰ ਜੀ। ਨੈਟ ਦੁੱਧ 7 ਕਿਲੋ ਆ, ਬਾਈ ਕਹਿੰਦਾ ਜੇ ਝੱਗ ਝੁੱਗ ਵਾਲਾ ਮਾਰਨਾ ਤਾਂ 8, 8.5 ਕਿਲੋ ਵੀ ਹੋ ਜਾਊਗਾ ਜੀ। ਕੰਡੇ ਤੇ 7 ਕਿਲੋ ਚਾੜਦੀ ਆ, ਪਹਿਲਾਂ ਹੀ ਦੱਸ ਦਿੰਨੇ ਆ। ਬਾਈ ਕਹਿੰਦਾ ਬੱਚਾ ਭੁੱਲ ਗਈ ਸੀਗੀ, ਹੁਣ ਚਾਟ ਤੇ ਮਿਲਦੀ ਆ। ਆਪਦੀ ਕੋਈ ਵੀ ਬਾਈ ਮੇਰੇ ਘਰੇ 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਸੋਹਣਾ ਮੋਟਾ ਥਣ ਲੱਗਿਆ ਵਾ। ਸ਼ਾਮ ਦੇ ਟਾਈਮ ਚਵਾਈ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ ਜੀ।
ਆ ਭਲਾ ਕਰੀ ਫਿਰਦੀ ਮੂਹਰੇ, ਵੇਖ ਲਓ।
ਥੋੜੀਆਂ ਜਿਹੀਆਂ ਭਲਾ, ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ?
ਬਈ ਇਹਦਾ ਲੈਣ ਦੇਣ 55,000 ਰੁਪਏ।
ਹੋ ਜੂ ਮਾਣ ਤਾਨ ਜੀ?
ਮਾੜਾ ਮੋਟਾ।
55,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਸੂਆ ਬਈ ਮਾਲਕ ਤਾਂ ਦੂਜਾ ਕਹਿੰਦੇ, ਆਪਾਂ ਤੀਜਾ ਮੰਨ ਕੇ ਲਈ ਆ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਮਾਲਕ ਤਾਂ ਦੇ 15 ਦਿਨ ਰਹਿੰਦੇ ਰਹਿੰਦੇ, ਬਾਕੀ ਆ ਤੇਰੇ ਸਾਹਮਣੇ ਖੜੀ ਆ ਆਪਣੀ।
ਸਹੀ ਗੱਲ ਹੈ।
ਕੋਈ ਘਰ ਦੀ ਆ।
ਠੀਕ ਹੈ ਜੀ। ਸੂਆ ਬਾਈ ਦੱਸਦਾ, ਮਾਲਕਾਂ ਨੇ ਦੂਜਾ ਦੱਸਿਆ ਜੀ, ਆਪਾਂ ਤੀਜਾ ਮੰਨ ਕੇ ਲਈ ਆ। ਮਾਲਕਾਂ ਦੇ ਦੱਸਣ ਮੁਤਾਬਕ 15 ਤੋਂ 20 ਦਿਨ ਬਾਕੀ ਆ ਜੀ। ਬਾਕੀ ਪਸ਼ੂ ਦੇ ਜੀ ਲਾਏ ਤੇ ਆ, 2-4 ਦਿਨ ਵੱਧ ਘੱਟ ਵੀ ਹੋ ਸਕਦੇ ਆ ਜੀ।
ਆਪਣੇ ਕੋਲ ਤਾਂ ਪਰਸੋਂ ਹੀ ਆਈ ਆ।
ਠੀਕ ਹੈ ਜੀ। ਥਣਾਂ ਦੀ ਡਨ ਆ ਬਾਈ?
ਹਾਂਜੀ, ਥਣਾਂ ਦੀ ਡਨ ਆ।
ਮੋੜ ਲਈ ਫਿਰ, ਥਣਾਂ ਦੀ ਡਨ ਆ, ਬੇਫਿਕਰ ਹੋ ਜਾਓ ਜੀ। ਸੋਹਣੀ ਫੇਸ ਕੁਆਲਿਟੀ। ਕਿੰਨਾ ਕੁ ਪਾਜੂ ਵੀਰੇ ਦੁੱਧ?
ਬਈ ਮਾਲਕਾਂ ਜੀ ਤੋਂ ਲਈ ਆ, ਤੋਕੜ ਗੱਭਣ ਲਈ ਵੀ ਸੀ, 8-9 ਕਿਲੋ ਦੁੱਧ ਤੋਕੜ ਗੱਭਣ ਥੱਲੇ।
ਠੀਕ ਆ ਜੀ। ਬਾਕੀ ਐਤਕੀਂ ਯਾਰ ਸੇਵਾ ਦੇ ਸਿਰ ਤੇ, ਕਿਉਂਕਿ 15 ਤੋਂ 20 ਦਿਨ ਬਾਕੀ ਪਏ ਆ, ਜਿੰਨੀ ਕੋਈ ਸੇਵਾ ਕਰ ਲੂਗਾ ਓਨਾ ਦੁੱਧ ਲੈ ਲੂਗਾ।
ਹਾਂਜੀ।
ਡਿਮਾਂਡ ਵੀਰੇ ਇਹਦੀ?
ਬਈ ਅੱਜ ਦੀ ਡਿਮਾਂਡ ਇਹਦੀ 85,000, ਜੇ ਤਾਂ ਮੰਨ ਲਾ ਕੱਚਾ ਕੱਚੀ ਵੇਗੀ ਦਾ ਕੀ ਕਹਿਣਾ, ਜੇ ਮੰਨ ਲਾ ਝੋਟੀ
ਤਿਆਰ ਹੁੰਦੀ ਆ ਤਾਂ ਉਹਦੇ ਦੀ ਡਿਮਾਂਡ ਉਹਦੇ ਹੋਊਗੀ ਜੀ। ਠੀਕ ਆ ਵੀਰੇ, ਅੱਗੇ 3 ਨੰਬਰ ਆ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਦੂਜਾ ਸੂਆ ਬਈ।
ਠੀਕ ਆ, ਇਹ ਵੀਰੇ ਤਿਆਰ ਹੀ ਆ ਜੀ?
ਹਾਂ ਬਈ, ਆਹ ਤਾਂ ਤਿਆਰ ਹੀ ਆ ਝੋਟੀ।
ਠੀਕ ਆ ਜੀ।
ਹਾਂ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਬਈ ਉਹ ਕਹਿੰਦੇ 12-13 ਕਿਲੋ ਦੁੱਧ ਚੋਇਆ ਵਾ।
ਠੀਕ ਆ ਜੀ।
ਹਾਂਜੀ।
ਥਣਾਂ ਦੀ ਡਨ ਆ ਜੀ?
ਹਾਂ, ਥਣਾਂ ਦੀ ਡਨ ਆ।
ਤੋਰ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਆ, ਬਾਈ ਦੱਸਦਾ ਕਿ ਲਗਭਗ ਤਿਆਰ ਹੀ ਆ ਜੀ।
5-7 ਦਿਨ ਲਊ।
ਠੀਕ ਆ ਜੀ, 5-4 ਦਿਨ ਬਾਈ ਕਹਿੰਦਾ ਲੈ ਜੂਗੀ ਜੀ। ਬਾਕੀ 12 ਕਿਲੋ ਪਿਛਲੇ ਸੂਏ ਦਾ ਰਿਕਾਰਡ ਆ ਜੀ। ਮੋੜ ਲਿਆਈ ਵੀਰੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ ਆ ਜੀ। ਤੇ ਇਹਦੀ ਡਿਮਾਂਡ ਬਾਈ?
ਬਈ ਇਹਦੀ 93,000 ਆ ਲੈਣ ਦੇਣ।
ਠੀਕ ਆ ਜੀ, ਇਹਦੀ ਡਿਮਾਂਡ ਬਾਈ ਕਹਿੰਦਾ 93,000 ਰੁਪਿਆ। ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।